ਉਤਪਤ ਦੀ ਕਿਤਾਬ ਪਹਿਲੀ ਵੀਡੀਓ ਵਿੱਚ ਅਸੀਂ ਵੇਖਿਆ ਕਿ ਕਿਵੇਂ ਅਧਿਆਇ 1 ਤੋਂ 11 ਤੱਕ ਬਾਈਬਲ ਦੀ ਮੂਲ ਕਹਾਣੀ ਦੱਸੀ ਗਈ ਹੈ। ਪਰਮੇਸ਼ਵਰ ਨੇ ਸਭ ਕੁਝ ਬਣਾਇਆ ਹੈ ਅਤੇ ਉਹ ਆਪਣੇ ਵੱਲੋਂ ਸੰਸਾਰ ਤੇ ਰਾਜ ਕਰਨ ਲਈ ਮਨੁੱਖਾਂ ਨੂੰ ਆਪਣੇ ਸਰੂਪ ਤੇ ਬਣਾਉਂਦਾ ਹੈ। ਮਨੁੱਖ ਨੇ ਪਾਪ ਅਤੇ ਵਿਦਰੋਹ ਨੂੰ ਚੁਣਿਆ ਅਤੇ ਇਸ ਲਈ ਸੰਸਾਰ ਕਾਬੂ ਤੋਂ ਬਾਹਰ ਹੋ ਕੇ ਹਿੰਸਾ ਅਤੇ ਮੌਤ ਦੇ ਵੱਸ ਵਿੱਚ ਆ ਗਿਆ। ਇਹ ਸਭ ਬਾਬਲ ਦੇ ਲੋਕਾਂ ਦੀ ਬਗਾਵਤ ਅਤੇ ਉਹਨਾਂ ਦੇ ਖਿੰਡ ਜਾਣ ਦੇ ਕਾਰਨ ਹੋਇਆ। ਅਤੇ ਇਸ ਲਈ ਵੱਡਾ ਸਵਾਲ ਇਹ ਹੈ, ਪਰਮੇਸ਼ਵਰ ਆਪਣੇ ਸੰਸਾਰ ਨੂੰ ਬਚਾਉਣ ਅਤੇ ਛਡਾਉਣ ਲਈ ਕੀ ਕਰਨ ਜਾ ਰਿਹਾ ਹੈ? ਖੈਰ, ਬਾਬਲ ਤੋਂ ਖਿੰਡਣ ਤੋਂ ਬਾਅਦ ਲੇਖਕ ਸਿਰਫ ਇੱਕ ਹੀ ਪਰਿਵਾਰ ਦੀ ਵੰਸ਼ਾਵਲੀ ਤੇ ਨਿਗਾਹ ਰੱਖਦਾ ਹੈ, ਜੋ ਕਿ ਬਾਅਦ ਵਿੱਚ ਅਬਰਾਮ ਨਾਮ ਦੇ ਵਿਅਕਤੀ ਤੱਕ ਲੈ ਜਾਂਦੀ ਹੈ, ਜੋ ਬਾਅਦ ਵਿੱਚ ਅਬਰਾਮ ਦੇ ਨਾਮ ਨਾਲ ਜਾਣਿਆ ਗਿਆ। 12ਵੇਂ ਅਧਿਆਇ ਦੇ ਆਰੰਭ ਵਿੱਚ ਅਬਰਾਹਮ ਨਾਲ ਪਰਮੇਸ਼ਵਰ ਦਾ ਵਾਅਦਾ ਕਹਾਣੀ ਨੂੰ ਇੱਕ ਨਵੀਂ ਲਹਿਰ ਦਿੰਦਾ ਹੈ। ਪਰਮੇਸ਼ਵਰ ਅਬਰਾਹਮ ਨੂੰ ਆਪਣਾ ਘਰ ਛੱਡ ਕੇ ਕਨਾਨ ਦੀ ਧਰਤੀ ਨੂੰ ਜਾਣ ਲਈ ਕਹਿੰਦਾ ਹੈ, ਜਿਸ ਬਾਰੇ ਪਰਮੇਸ਼ਵਰ ਨੇ ਕਿਹਾ ਕਿ ਉਹ ਇੱਕ ਦਿਨ ਉਸ ਦੀ ਹੋ ਜਾਏਗੀ। ਅਤੇ ਪਰਮੇਸ਼ਵਰ ਵਾਅਦਾ ਕਰਦਾ ਹੈ ਕਿ ਉਹ ਉਸ ਧਰਤੀ ਤੇ ਅਬਰਾਹਮ ਨੂੰ ਇੱਕ ਮਹਾਨ ਜਾਤੀ ਬਣਾਵੇਗਾ ਅਤੇ ਉਸ ਦਾ ਨਾਮ ਮਹਾਨ ਬਣਾਵੇਗਾ ਅਤੇ ਉਸ ਨੂੰ ਅਸ਼ੀਸ਼ ਦੇਵੇਗਾ। ਹੁਣ ਇਹ ਵਾਅਦੇ ਪੁਸਤਕ ਦੇ ਪਹਿਲੇ ਭਾਗਾਂ ਨਾਲ ਜੁੜੇ ਹੋਏ ਹਨ। ਬਾਬਲ ਨੇ ਹੰਕਾਰ ਨਾਲ ਆਪਣਾ ਨਾਮ ਵੱਡਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਇਸ ਵਿੱਚ ਕਾਮਯਾਬ ਨਾ ਹੋ ਸਕਿਆ। ਪਰ ਪਰਮੇਸ਼ਵਰ ਆਪਣੀ ਖੁੱਲ੍ਹਦਿਲੀ ਵਿੱਚ ਇੱਕ ਆਮ ਜਿਹੇ ਵਿਅਕਤੀ ਨੂੰ ਅਬਰਾਹਮ ਦਾ ਵੱਡਾ ਨਾਮ ਦੇਣ ਜਾ ਰਿਹਾ ਹੈ। ਅਬਰਾਹਮ ਨੂੰ ਪਰਮੇਸ਼ਵਰ ਦੀ ਅਸ਼ੀਸ਼ ਵਿੱਚ ਮੂਲ ਅਸ਼ੀਸ਼ ਦੀ ਝਲਕ ਦਿਖਾਈ ਦਿੰਦੀ ਹੈ, ਜੋ ਪਰਮੇਸ਼ਵਰ ਨੇ ਮਨੁੱਖ ਨੂੰ ਆਰੰਭ ਵਿੱਚ ਦਿੱਤੀ ਸੀ। ਇਸ ਲਈ ਸਵਾਲ ਇਹ ਹੈ ਕਿ ਪਰਮੇਸ਼ਵਰ ਅਬਰਾਹਮ ਅਤੇ ਉਸ ਦੇ ਪਰਿਵਾਰ ਨੂੰ ਅਸ਼ੀਸ਼ ਕਿਉਂ ਦੇਣ ਜਾ ਰਿਹਾ ਹੈ? ਪਰਮੇਸ਼ਵਰ ਦੇ ਵਾਅਦੇ ਦਾ ਅਖੀਰੀ ਵਾਕ ਇਸ ਨੂੰ ਸਪਸ਼ਟ ਕਰਦਾ ਹੈ, ਤਾਂ ਜੋ ਧਰਤੀ ਦੇ ਸਾਰੇ ਘਰਾਣੇ ਪਰਮੇਸ਼ਵਰ ਤੋਂ ਆਸ਼ੀਸ਼ ਪਾਉਣ। ਇਹ ਬਾਈਬਲ ਦੀ ਪੂਰੀ ਕਹਾਣੀ ਨੂੰ ਸਮਝਣ ਦੀ ਕੁੰਜੀ ਹੈ। ਪਰਮੇਸ਼ਵਰ ਦੀ ਯੋਜਨਾ ਅਬਰਾਹਮ ਦੇ ਪਰਿਵਾਰ ਦੁਆਰਾ ਉਸ ਦੇ ਵਿਦਰੋਹੀ ਸੰਸਾਰ ਨੂੰ ਬਚਾ ਕੇ ਅਸ਼ੀਸ਼ ਦੇਣ ਦੀ ਹੈ। ਇਹੀ ਕਾਰਨ ਹੈ ਕਿ ਪੁਰਾਣੇ ਨੇਮ ਦੀ ਬਾਕੀ ਕਹਾਣੀ ਸਿਰਫ ਇਸ ਇੱਕ ਪਰਿਵਾਰ ਤੇ ਕੇਂਦਰਿਤ ਹੁੰਦੀ ਹੈ, ਜਿਨ੍ਹਾਂ ਨੂੰ ਬਾਅਦ ਵਿੱਚ ਇਸਰਾਏਲ ਦੇ ਲੋਕ ਕਿਹਾ ਗਿਆ। ਇਹੀ ਕਾਰਨ ਹੈ ਕਿ ਬਾਅਦ ਵਿੱਚ ਇਸਰਾਏਲ ਨੂੰ ਸਿਨਈ ਪਹਾੜ ਤੇ ਜਾਜਕਾਂ ਦਾ ਰਾਜ ਵੀ ਕਿਹਾ ਜਾਵੇਗਾ। ਪਰਮੇਸ਼ਵਰ ਉਹਨਾਂ ਦੀ ਵਰਤੋਂ ਬਾਕੀ ਸਾਰੀਆਂ ਕੌਮਾਂ ਨੂੰ ਇਹ ਦਿਖਾਉਣ ਲਈ ਕਰਨਾ ਚਾਹੁੰਦਾ ਹੈ ਕਿ ਉਹ ਕਿਹੋ ਜਿਹਾ ਹੈ। ਅਖੀਰ ਵਿੱਚ ਉਹ ਵਾਅਦਾ ਕਰਦਾ ਹੈ ਜੋ ਬਾਅਦ ਦੇ ਬਾਈਬਲ ਦੇ ਨਬੀਆਂ ਅਤੇ ਕਵੀਆਂ ਨੇ ਲਿਆ, ਜੋ ਕਹਿੰਦੇ ਹਨ ਕਿ ਵਾਅਦੇ ਦਾ ਪੂਰਾ ਹੋਣਾ ਇਸਰਾਏਲ ਦੇ ਮਸੀਹੀ ਰਾਜੇ ਦੁਆਰਾ ਹੋਵੇਗਾ, ਜਿਸ ਦਾ ਰਾਜ ਸਾਰੀਆਂ ਕੌਮਾਂ ਵਿੱਚ ਨਿਆਂ ਅਤੇ ਸ਼ਾਂਤੀ ਲਿਆਵੇਗਾ। ਹੁਣ ਕਹਾਣੀ ਦੇ ਇਸ ਭਾਗ ਤੱਕ ਇਹਨਾਂ ਵਿੱਚੋਂ ਕੁਝ ਵੀ ਸਪਸ਼ਟ ਨਹੀਂ ਹੈ। ਤੁਸੀਂ ਇਸ ਨੂੰ ਪੜ੍ਹਨਾ ਜਾਰੀ ਰੱਖੋ ਅਤੇ ਇਸ ਵਾਅਦੇ ਨੂੰ ਅੱਗੇ ਵਧਦੇ ਹੋਏ ਦੇਖੋ। ਬਾਕੀ ਦੀ ਕਿਤਾਬ ਅਬਰਾਹਮ ਅਤੇ ਉਸ ਦੇ ਪਰਿਵਾਰ ਉੱਤੇ ਕੇਂਦਰਿਤ ਹੈ। ਪਹਿਲਾਂ ਅਬਰਾਹਮ ਖੁਦ, ਫਿਰ ਉਸ ਦਾ ਪੁੱਤਰ ਇਸਹਾਕ ਅਤੇ ਫਿਰ ਉਸ ਦਾ ਪੁੱਤਰ ਯਾਕੂਬ ਅਤੇ ਫਿਰ ਯਾਕੂਬ ਦੇ 12 ਪੁੱਤਰ। ਅਤੇ ਹਰ ਪੀੜ੍ਹੀ ਦੀਆਂ ਕਹਾਣੀਆਂ ਦੋ ਮੁੱਖ ਵਿਸ਼ਿਆਂ ਦੁਆਰਾ ਜੁੜੀਆਂ ਹੋਈਆਂ ਹਨ। ਪਹਿਲਾਂ, ਅਬਰਾਹਮ ਦੇ ਪਰਿਵਾਰ ਦੀ ਹਰ ਪੀੜ੍ਹੀ ਨੂੰ ਵਾਰ-ਵਾਰ ਅਸਫਲ ਹੁੰਦੇ ਵਿਖਾਇਆ ਗਿਆ ਹੈ। ਉਹ ਗਲਤ ਫੈਸਲੇ ਲੈਂਦੇ ਰਹਿੰਦੇ ਹਨ ਜੋ ਉਹਨਾਂ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹਨ ਅਤੇ ਪਰਮੇਸ਼ਵਰ ਦੇ ਵਾਅਦੇ ਨੂੰ ਸ਼ੱਕ ਵਿੱਚ ਪਾ ਦਿੰਦੇ ਹਨ। ਫਿਰ ਵੀ ਪਰਮੇਸ਼ਵਰ ਉਹਨਾਂ ਦੇ ਪ੍ਰਤੀ ਵਫਾਦਾਰ ਬਣਿਆ ਰਿਹਾ। ਉਹ ਉਹਨਾਂ ਨੂੰ ਉਹਨਾਂ ਤੋਂ ਹੀ ਬਚਾਉਂਦਾ ਰਿਹਾ ਅਤੇ ਉਹਨਾਂ ਦੀਆਂ ਅਸਫਲਤਾਵਾਂ ਦੇ ਬਾਵਜੂਦ ਉਹਨਾਂ ਨੂੰ ਅਸ਼ੀਸ਼ ਦੇਣ ਅਤੇ ਉਹਨਾਂ ਦੁਆਰਾ ਕੌਮਾਂ ਨੂੰ ਅਸ਼ੀਸ਼ ਦੇਣ ਦੇ ਆਪਣੇ ਵਾਅਦੇ ਨੂੰ ਸਾਬਿਤ ਕਰਦਾ ਰਿਹਾ। ਇਸ ਲਈ ਅਬਰਾਹਮ ਦੀਆਂ ਕਹਾਣੀਆਂ, ਪਰਮੇਸ਼ਵਰ ਨੇ ਅਬਰਾਹਮ ਨੂੰ ਇੱਕ ਵੱਡਾ ਪਰਿਵਾਰ ਦੇਣ ਦਾ ਵਾਅਦਾ ਕੀਤਾ ਸੀ, ਪਰ ਦੋ ਵੱਖ-ਵੱਖ ਮੌਕਿਆਂ ਤੇ ਉਹ ਆਪਣੇ ਜੀਵਨ ਨੂੰ ਲੈ ਕੇ ਡਰ ਗਿਆ ਕਿਉਂਕਿ ਦੂਜੇ ਆਦਮੀ ਉਸ ਦੀ ਪਤਨੀ ਵੱਲ ਆਕਰਸ਼ਿਤ ਹੋ ਗਏ ਸਨ ਅਤੇ ਉਹ ਇਸ ਤੋਂ ਵੀ ਇਨਕਾਰ ਕਰਦਾ ਹੈ ਕਿ ਉਸ ਨੇ ਉਸ ਦੇ ਨਾਲ ਵਿਆਹ ਵੀ ਕੀਤਾ ਹੈ, ਜਿਸ ਕਾਰਨ ਇਹ ਸਭ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਇੰਨਾ ਹੀ ਨਹੀਂ, ਅਬਰਾਹਮ ਅਤੇ ਉਸ ਦੀ ਪਤਨੀ ਸਾਰਾ ਦੇ ਬੱਚੇ ਨਹੀਂ ਹੋ ਸਕਦੇ ਅਤੇ ਇਸ ਲਈ ਸਾਰਾ ਅਬਰਾਹਮ ਨੂੰ ਆਪਣੀ ਨੌਕਰ ਲੜਕੀਆਂ ਵਿੱਚੋਂ ਇੱਕ ਨਾਲ ਸੌਣ ਦਾ ਪ੍ਰਬੰਧ ਕਰਦੀ ਹੈ, ਜਿਸ ਨਾਲ ਪਰਿਵਾਰ ਵਿੱਚ ਸਮੱਸਿਆਵਾਂ ਵੀ ਪੈਦਾ ਹੁੰਦੀਆਂ ਹਨ। ਪਰ ਹਰ ਵਾਰ ਪਰਮੇਸ਼ਵਰ ਅਬਰਾਹਮ ਨੂੰ ਬਚਾਉਂਦਾ ਹੈ ਅਤੇ 15 ਅਤੇ 17 ਅਧਿਆਵਾਂ ਵਿੱਚ ਪਰਮੇਸ਼ਵਰ ਨੇ ਅਬਰਾਹਮ ਨਾਲ ਆਪਣੇ ਵਾਅਦੇ ਨੂੰ ਇੱਕ ਅਧਿਕਾਰਕ ਵਚਨਬੱਧਤਾ ਦੇ ਨਾਲ ਇੱਕ ਨਾਮ ਦਿੱਤਾ, ਜਿਸ ਨੂੰ ਨੇਮ ਕਿਹਾ ਜਾਂਦਾ ਹੈ। ਇਹ ਇੱਕ ਉੱਤਮ ਦ੍ਰਿਸ਼ ਹੈ। ਪਰਮੇਸ਼ਵਰ ਅਬਰਾਹਮ ਨੂੰ ਰਾਤ ਦੇ ਤਾਰਿਆਂ ਨੂੰ ਵੇਖਣ ਅਤੇ ਉਹਨਾਂ ਦੀ ਗਿਣਤੀ ਕਰਨ ਲਈ ਸੱਦਦਾ ਹੈ ਅਤੇ ਉਹ ਕਹਿੰਦਾ ਹੈ, ਇਸ ਤਰ੍ਹਾਂ ਤੇਰਾ ਪਰਿਵਾਰ ਬਹੁਤ ਜ਼ਿਆਦਾ ਹੋਣ ਜਾ ਰਿਹਾ ਹੈ। ਬੱਚਿਆਂ ਦਾ ਨਾ ਹੋਣਾ ਅਤੇ ਉਹਨਾਂ ਦੇ ਹੋਣ ਦਾ ਕੋਈ ਵੀ ਜ਼ਰੀਆ ਨਾ ਹੋਣਾ, ਅਜਿਹੀਆਂ ਸਾਰੀਆਂ ਅਸੰਭਾਵਨਾਵਾਂ ਦੇ ਬਾਵਜੂਦ ਅਬਰਾਹਮ ਅਸਮਾਨ ਵੱਲ ਵੇਖਦਾ ਹੈ ਅਤੇ ਬਸ ਪਰਮੇਸ਼ਵਰ ਦੇ ਵਾਅਦੇ ਤੇ ਭਰੋਸਾ ਕਰਦਾ ਹੈ ਅਤੇ ਪਰਮੇਸ਼ਵਰ ਜਵਾਬ ਵਿੱਚ ਅਬਰਾਹਮ ਨਾਲ ਨੇਮ ਬੰਨ੍ਹਦਾ ਹੈ ਅਤੇ ਵਾਅਦਾ ਕਰਦਾ ਹੈ ਕਿ ਉਹ ਬਹੁਤ ਸਾਰੀਆਂ ਕੌਮਾਂ ਦਾ ਪਿਤਾ ਹੋਵੇਗਾ, ਤਾਂ ਜੋ ਸਾਰਾ ਸੰਸਾਰ ਪਰਮੇਸ਼ਵਰ ਦੀ ਅਸ਼ੀਸ਼ ਪਾ ਸਕੇ। ਪਰਮੇਸ਼ਵਰ ਅਬਰਾਹਮ ਨੂੰ ਕਹਿੰਦਾ ਹੈ ਕਿ ਉਹ ਆਪਣੇ ਪਰਿਵਾਰ ਨੂੰ ਨੇਮ ਦੇ ਚਿੰਨ੍ਹ ਨਾਲ ਨਿਸ਼ਾਨਬੱਧ ਕਰੇ, ਅਰਥਾਤ ਪਰਿਵਾਰ ਦੇ ਸਾਰੇ ਮੁੰਡਿਆਂ ਦੀ ਸੁੰਨਤ ਕਰਾਵੇ। ਇਹ ਚਿੰਨ੍ਹ ਉਹਨਾਂ ਨੂੰ ਯਾਦ ਕਰਾਉਣ ਲਈ ਸੀ ਕਿ ਪਰਿਵਾਰ ਦਾ ਫਲਦਾਇਕ ਹੋਣਾ ਪਰਮੇਸ਼ਵਰ ਦੀ ਵੱਲੋਂ ਇੱਕ ਤੋਹਫ਼ਾ ਹੈ। ਅਤੇ ਬਾਅਦ ਵਿੱਚ ਅਬਰਾਹਮ ਦੇ ਬਹੁਤ ਸਾਰੇ ਬੱਚੇ ਹੋਏ ਅਤੇ ਚੰਗੇ ਬੁਢਾਪੇ ਵਿੱਚ ਉਹ ਮਰ ਗਿਆ। ਹੁਣ ਯਾਕੂਬ ਦੀ ਕਹਾਣੀ ਇਹਨਾਂ ਵਿਸ਼ਿਆਂ ਨੂੰ ਬਹੁਤ ਨਾਟਕੀ ਢੰਗ ਨਾਲ ਪੇਸ਼ ਕਰਦੀ ਹੈ। ਜਨਮ ਤੋਂ ਹੀ ਯਾਕੂਬ ਆਪਣੇ ਨਾਮ ਦੇ ਅਨੁਸਾਰ ਜਿਉਂਦਾ ਹੈ, ਜਿਸ ਦਾ ਅਰਥ ਧੋਖੇਬਾਜ਼ ਹੈ। ਉਹ ਆਪਣੇ ਭਰਾ ਈਸਾਓ ਤੋਂ ਧੋਖੇ ਨਾਲ ਉਸ ਦੀ ਵਿਰਾਸਤ ਅਤੇ ਅਸ਼ੀਸ਼ ਖੋਹ ਲੈਂਦਾ ਹੈ ਅਤੇ ਉਹ ਇਹ ਆਪਣੇ ਬਜ਼ੁਰਗ ਅੰਨ੍ਹੇ ਪਿਤਾ ਨੂੰ ਧੋਖਾ ਦੇ ਕੇ ਕਰਦਾ ਹੈ ਅਤੇ ਫਿਰ ਉਹ ਭੱਜ ਜਾਂਦਾ ਹੈ। ਉਹ ਚਾਰ ਵਿਆਹ ਕਰਦਾ ਹੈ, ਜਦਕਿ ਉਹ ਸਿਰਫ ਰਾਖੇਲ ਨੂੰ ਹੀ ਪਿਆਰ ਕਰਦਾ ਹੈ ਅਤੇ ਇਸ ਕਰਕੇ ਪਰਿਵਾਰ ਵਿੱਚ ਹਰ ਕਿਸਮ ਦਾ ਵਿਰੋਧ ਪੈਦਾ ਹੁੰਦਾ ਹੈ। ਯਾਕੂਬ ਨੂੰ ਇੱਕੋ ਚੀਜ਼ ਹਲੀਮ ਕਰਦੀ ਹੈ, ਉਸ ਦੇ ਮਾਮੇ ਲਾਬਾਨ ਦੁਆਰਾ ਧੋਖਾ, ਜੋ ਉਸ ਨਾਲ ਕਈ ਸਾਲਾਂ ਤੱਕ ਧੋਖਾ ਕਰਦਾ ਰਿਹਾ। ਹੁਣ ਸਥਿਤੀ ਪੂਰੀ ਤਰ੍ਹਾਂ ਬਦਲ ਜਾਂਦੀ ਹੈ ਅਤੇ ਇਸ ਲਈ ਇਹ ਇੱਕ ਹਲੀਮ ਯਾਕੂਬ ਹੈ ਜੋ ਆਪਣੇ ਦੇਸ਼ ਵਾਪਸ ਆਉਂਦਾ ਹੈ।
ਅਤੇ ਇੱਕ ਬਹੁਤ ਅਜੀਬ ਕਹਾਣੀ ਵਿੱਚ ਯਾਕੂਬ ਪਰਮੇਸ਼ਵਰ ਤੋਂ ਅਸ਼ੀਸ਼ ਮੰਗਦਾ ਹੈ ਜਦੋਂ ਉਹ ਪਰਮੇਸ਼ਵਰ ਨਾਲ ਘੋਲ ਕਰਦਾ ਹੈ। ਇਹ ਸੱਚ ਹੈ ਕਿ ਕੁਝ ਚੀਜ਼ਾਂ ਅਸਲ ਵਿੱਚ ਕਦੇ ਨਹੀਂ ਬਦਲਦੀਆਂ, ਹੈ ਨਾ? ਹਾਲਾਂਕਿ ਪਰਮੇਸ਼ਵਰ ਯਾਕੂਬ ਦੀ ਦ੍ਰਿੜਤਾ ਦਾ ਸਨਮਾਨ ਕਰਦਾ ਹੈ ਅਤੇ ਅਬਰਾਹਮ ਦੀ ਅਸ਼ੀਸ਼ ਯਾਕੂਬ ਨੂੰ ਦਿੰਦਾ ਹੈ। ਪਰਮੇਸ਼ਵਰ ਯਾਕੂਬ ਦਾ ਨਾਮ ਬਦਲ ਕੇ ਇਸਰਾਏਲ ਰੱਖਦਾ ਹੈ, ਜਿਸ ਦਾ ਅਰਥ ਹੈ ਜੋ ਪਰਮੇਸ਼ਵਰ ਦੇ ਨਾਲ ਘੋਲ ਕਰਦਾ ਹੈ। ਹੁਣ ਇਹ ਕਿਤਾਬ ਦਾ ਆਖਰੀ ਭਾਗ ਹੈ, ਯਾਕੂਬ ਦੇ ਪੁੱਤਰਾਂ ਦੀ ਕਹਾਣੀ, ਜਿੱਥੇ ਸਾਰੇ ਵਿਸ਼ੇ ਮੁੱਖ ਵਿਸ਼ੇ ਨਾਲ ਮਿਲ ਜਾਂਦੇ ਹਨ। ਯਾਕੂਬ ਆਪਣੇ ਦੂਜੇ ਸਭ ਤੋਂ ਛੋਟੇ ਪੁੱਤਰ ਯੂਸਫ ਨੂੰ ਹੋਰਨਾਂ ਨਾਲੋਂ ਜ਼ਿਆਦਾ ਪਿਆਰ ਕਰਦਾ ਹੈ ਅਤੇ ਉਹ ਉਸ ਨੂੰ ਇੱਕ ਵਿਸ਼ੇਸ਼ ਚੋਲਾ ਦਿੰਦਾ ਹੈ। ਜੋਸਫ ਦੇ 10 ਵੱਡੇ ਭਰਾ ਉਸ ਨਾਲ ਨਫ਼ਰਤ ਕਰਦੇ ਹਨ ਅਤੇ ਉਹ ਯੂਸਫ ਨੂੰ ਅਗਵਾ ਕਰ ਲੈਂਦੇ ਹਨ ਅਤੇ ਉਸ ਨੂੰ ਮਾਰ ਦੇਣ ਦੀ ਯੋਜਨਾ ਬਣਾਉਂਦੇ ਹਨ, ਪਰ ਇਸ ਦੀ ਬਜਾਏ ਉਹ ਯੂਸਫ ਨੂੰ ਮਿਸਰ ਵਿੱਚ ਦਾਸ ਦੇ ਰੂਪ ਵਿੱਚ ਵੇਚਣ ਦਾ ਫੈਸਲਾ ਕਰਦੇ ਹਨ, ਜਿੱਥੇ ਉਹ ਆਖਿਰ ਜੇਲ੍ਹ ਵਿੱਚ ਜਾਂਦਾ ਹੈ। ਪਰਿਵਾਰਿਕ ਅਸਫਲਤਾ ਦੇ ਬਾਰੇ ਗੱਲ ਕਰੋ। ਹੁਣ ਪਰਮੇਸ਼ਵਰ ਯੂਸਫ ਦੇ ਨਾਲ ਹੈ ਅਤੇ ਉਹ ਯੂਸਫ ਨੂੰ ਜੇਲ੍ਹ ਤੋਂ ਛਡਾਉਣ ਦੀ ਯੋਜਨਾ ਬਣਾਉਂਦਾ ਹੈ ਅਤੇ ਅੰਤ ਵਿੱਚ ਫਿਰੌਨ ਯੂਸਫ ਨੂੰ ਉੱਚਾ ਉਠਾ ਕੇ ਪੂਰੇ ਮਿਸਰ ਉੱਤੇ ਦੂਸਰੇ ਸਥਾਨ ਦਾ ਅਧਿਕਾਰ ਯੂਸਫ ਦੇ ਹੱਥ ਵਿੱਚ ਦੇ ਦਿੰਦਾ ਹੈ ਅਤੇ ਯੂਸਫ ਮਿਸਰ ਦੇਸ਼ ਨੂੰ ਅਕਾਲ ਤੋਂ ਬਚਾਉਂਦਾ ਹੈ ਅਤੇ ਉਹ ਆਪਣੇ ਭਰਾਵਾਂ ਅਤੇ ਪਰਿਵਾਰ ਨੂੰ ਵੀ ਭੁੱਖਿਆਂ ਮਰਨ ਤੋਂ ਬਚਾਉਂਦਾ ਹੈ। ਅਤੇ ਇੱਕ ਵਾਰ ਫਿਰ ਅਸੀਂ ਦੇਖ ਸਕਦੇ ਹਾਂ ਕਿ ਅਬਰਾਹਮ ਦੇ ਪਰਿਵਾਰ ਦੀ ਮੂਰਖਤਾ ਅਤੇ ਪਾਪ ਨੂੰ ਪਰਮੇਸ਼ਵਰ ਦੀ ਵਫਾਦਾਰੀ ਮਿਲਦੀ ਹੈ। ਉਹ ਆਪਣੇ ਭਰਾਵਾਂ ਨੂੰ ਕਹਿੰਦਾ ਹੈ, ਤੁਸੀਂ ਸਾਰਿਆਂ ਨੇ ਇਹ ਯੋਜਨਾ ਬੁਰਾਈ ਲਈ ਬਣਾਈ ਸੀ, ਪਰ ਪਰਮੇਸ਼ਵਰ ਨੇ ਇਸ ਨੂੰ ਭਲਾਈ ਨਾਲ ਬਦਲ ਦਿੱਤਾ ਤਾਂ ਜੋ ਬਹੁਤ ਸਾਰੀਆਂ ਜਾਨਾਂ ਬਚਾਈਆਂ ਜਾਣ। ਹੁਣ ਇਹਨਾਂ ਸ਼ਬਦਾਂ ਨੂੰ ਯੋਜਨਾਬੱਧ ਤਰੀਕੇ ਨਾਲ ਕਿਤਾਬ ਦੇ ਅੰਤ ਵਿੱਚ ਰੱਖਿਆ ਗਿਆ ਹੈ, ਕਿਉਂਕਿ ਇਹ ਨਾ ਸਿਰਫ ਯੂਸਫ ਅਤੇ ਉਸ ਦੇ ਭਰਾਵਾਂ ਦੀ ਕਹਾਣੀ ਨੂੰ ਸੰਖੇਪ ਵਿੱਚ ਦੱਸਦੇ ਹਨ, ਬਲਕਿ ਪੂਰੀ ਕਿਤਾਬ ਦਾ ਸਾਰ ਦਿੰਦੇ ਹਨ। ਉਤਪਤ 3 ਤੋਂ ਬਾਅਦ ਮਨੁੱਖ ਸਵਾਰਥੀ ਤਰੀਕੇ ਨਾਲ ਕੰਮ ਅਤੇ ਬੁਰਾਈ ਕਰਦੇ ਰਹੇ, ਪਰ ਪਰਮੇਸ਼ਵਰ ਆਪਣੇ ਸੰਸਾਰ ਨੂੰ ਇਸ ਦੀਆਂ ਯੋਜਨਾਵਾਂ ਤੇ ਨਹੀਂ ਛੱਡ ਰਿਹਾ। ਉਹ ਲੋਕਾਂ ਦੀਆਂ ਅਸਫਲਤਾਵਾਂ ਦੇ ਬਾਵਜੂਦ ਉਹਨਾਂ ਨੂੰ ਅਸ਼ੀਸ਼ ਦੇਣ ਲਈ ਵਫਾਦਾਰ ਅਤੇ ਦ੍ਰਿੜ ਰਹਿੰਦਾ ਹੈ। ਤੁਸੀਂ ਖਾਸ ਤੌਰ ਤੇ ਇਹ ਵੇਖ ਸਕਦੇ ਹੋ ਕਿ ਕਿਵੇਂ ਔਰਤ ਦੀ ਸੰਤਾਨ ਬਾਰੇ ਉਹ ਰਹੱਸਮਈ ਵਾਅਦਾ ਸਾਰੀ ਕਿਤਾਬ ਵਿੱਚ ਵਿਕਸਿਤ ਹੁੰਦਾ ਹੈ। ਉਤਪਤ 3 ਨੂੰ ਯਾਦ ਰੱਖੋ, ਪਰਮੇਸ਼ਵਰ ਨੇ ਵਾਅਦਾ ਕੀਤਾ ਸੀ ਕਿ ਇੱਕ ਜ਼ਖਮੀ ਜੇਤੂ ਆਵੇਗਾ ਅਤੇ ਸੱਪ ਨੂੰ ਕੁਚਲ ਦੇਵੇਗਾ ਅਤੇ ਬੁਰਾਈ ਨੂੰ ਇਸ ਦੀ ਜੜ੍ਹੋਂ ਕੱਢ ਦੇਵੇਗਾ। ਲੇਖਕ ਫਿਰ ਇਸ ਵਾਅਦੇ ਨੂੰ ਸਿੱਧਾ ਅਬਰਾਹਮ ਦੇ ਪਰਿਵਾਰ ਨਾਲ ਜੋੜਦਾ ਹੈ। ਇਹ ਇਸ ਗੱਲ ਦਾ ਹਿੱਸਾ ਹੈ ਕਿ ਕਿਵੇਂ ਪਰਮੇਸ਼ਵਰ ਆਪਣੇ ਅਸ਼ੀਸ਼ ਕੌਮਾਂ ਨੂੰ ਦਿੰਦਾ ਹੈ। ਅਬਰਾਹਮ ਤੋਂ ਇਹ ਵਾਅਦਾ ਯਾਕੂਬ ਦੇ ਚੌਥੇ ਪੁੱਤਰ ਯਹੂਦਾ ਨਾਲ ਜੋੜਿਆ ਜਾਂਦਾ ਹੈ ਅਤੇ ਇਹ ਇਸ ਤਰ੍ਹਾਂ ਹੈ। 39 ਅਧਿਆਇ ਦੀ ਇੱਕ ਬਹੁਤ ਹੀ ਮਹੱਤਵਪੂਰਨ ਕਵਿਤਾ ਵਿੱਚ ਜਦੋਂ ਬਿਰਧ ਯਾਕੂਬ ਆਪਣੀ ਮੌਤ ਦੇ ਬਿਸਤਰ ਉੱਤੇ ਸੀ, ਉਹ ਆਪਣੇ 12 ਪੁੱਤਰਾਂ ਨੂੰ ਅਸ਼ੀਸ਼ ਦੇਣਾ ਚਾਹੁੰਦਾ ਸੀ। ਜਦੋਂ ਯਹੂਦਾ ਦੀ ਵਾਰੀ ਆਉਂਦੀ ਹੈ ਤਾਂ ਯਾਕੂਬ ਭਵਿੱਖਬਾਣੀ ਕਰਦਾ ਹੈ ਕਿ ਯਹੂਦਾ ਇਸਰਾਏਲ ਦੇ ਸ਼ਾਹੀ ਆਗੂਆਂ ਦਾ ਗੋਤ ਬਣੇਗਾ ਅਤੇ ਇੱਕ ਦਿਨ ਇੱਕ ਰਾਜਾ ਆਵੇਗਾ ਜੋ ਸਾਰੀਆਂ ਕੌਮਾਂ ਨੂੰ ਆਗਿਆਕਾਰੀ ਦਾ ਆਦੇਸ਼ ਦੇਵੇਗਾ ਅਤੇ ਸਾਰੇ ਸੰਸਾਰ ਨੂੰ ਬਾਗ ਦੀ ਅਸ਼ੀਸ਼ ਬਹਾਲ ਕਰਕੇ ਪਰਮੇਸ਼ਵਰ ਦੇ ਵਾਅਦੇ ਨੂੰ ਪੂਰਾ ਕਰੇਗਾ। ਅਤੇ ਫਿਰ ਇਸ ਤੋਂ ਬਾਅਦ ਯਾਕੂਬ ਦੀ ਮੌਤ ਹੋ ਜਾਂਦੀ ਹੈ ਅਤੇ ਬਾਅਦ ਵਿੱਚ ਯੂਸਫ ਦੀ ਵੀ ਮੌਤ ਹੋ ਜਾਂਦੀ ਹੈ।
ਅਤੇ ਵੱਧ ਰਿਹਾ ਪਰਿਵਾਰ ਮਿਸਰ ਵਿੱਚ ਰਹਿੰਦਾ ਹੈ। ਅਤੇ ਇਸ ਲਈ ਉਤਪਤ ਦੀ ਕਿਤਾਬ ਇਹਨਾਂ ਸਾਰੀਆਂ ਭਵਿੱਖ ਦੀਆਂ ਉਮੀਦਾਂ ਅਤੇ ਵਾਅਦਿਆਂ ਨੂੰ ਅਵਿਕਸਿਤ ਅਵਸਥਾ ਵਿੱਚ ਛੱਡ ਕੇ ਹੀ ਸਮਾਪਤ ਹੋ ਜਾਂਦੀ ਹੈ ਅਤੇ ਇਹ ਤੁਹਾਨੂੰ ਪੰਨਾ ਮੋੜ ਕੇ ਇਹ ਵੇਖਣ ਲਈ ਮਜਬੂਰ ਕਰਦਾ ਹੈ ਕਿ ਹੁਣ ਅੱਗੇ ਕੀ ਵਾਪਰੇਗਾ। ਉਤਪਤ ਦੀ ਕਿਤਾਬ ਦੇ ਬਾਰੇ ਬਸ ਇੰਨਾ ਹੀ।